ਬੰਦਾ ਕਲਾਕਾਰ ਬਹੁਤ ਵੱਡਾ ਬੱਬੂ ਬੈਗ ਅਬੋਹਰ ਵਾਲਾ ਸੱਜਣੋ, ਇਹਦੀ ਇੰਸਟਾਗ੍ਰਾਮ ਦੀ ਆਈਡੀ ਬੰਦ ਹੋ ਗਈ ਸੀ, ਬੱਬੂ ਬੈਗ ਅਬੋਹਰ, ਜਿਹੜੀ ਤੁਹਾਡੇ ਸਾਹਮਣੇ ਆ। ਜਿਹੜਾ ਵੀ ਬੰਦਾ ਇਸ ਆਈਡੀ ਨੂੰ ਫਾਲੋ ਕਰਕੇ ਇੰਸਟਾਗ੍ਰਾਮ ਤੇ ਸਕਰੀਨਸ਼ਾਟ ਭੇਜੂਗਾ, ਪੂਰੇ ਇੰਡੀਆ ਦੇ ਵਿੱਚ ਉਹ ਕਿਤੇ ਵੀ ਬੈਠਾ, ਉਹਨੂੰ ਸ਼ਿਪਿੰਗ ਦਾ ਕੋਈ ਵੀ ਖਰਚਾ ਨਹੀਂ ਲੱਗੂਗਾ। ਜੋ ਦੁਕਾਨ ਤੇ ਇਹ ਜਿਹੜੇ ਰੇਟ ਕੋਈ ਚੀਜ਼ ਵੇਚਦਾ, ਚਾਹੇ ਉਹ ਕਵਰ ਆ, ਚਾਹੇ ਉਹ ਬੈਗ ਆ, ਚਾਹੇ ਉਹ ਮਤਲਬ ਕੋਈ ਵੀ ਹੋਰ ਚੀਜ਼ ਆ, ਸ਼ੀਟਾਂ ਏ, ਤਾਂ ਉਸੇ ਭਾਅ ਇਹ ਬੰਦਾ ਤੁਹਾਨੂੰ ਘਰੇ ਬੈਠਿਆਂ ਨੂੰ, ਬੇਸ਼ੱਕ ਯਾਰ ਤੁਸੀਂ ਮਤਲਬ ਕਹਿ ਲਓ ਵੀ ਕੰਨਿਆ ਕੁਮਾਰੀ ਬੈਠੇ ਆ, ਚਾਹੇ ਤੁਸੀਂ ਜੰਮੂ ਕਸ਼ਮੀਰ ਬੈਠੇ ਆ, ਚਾਹੇ ਤੁਸੀਂ ਬੰਬੇ ਬੈਠੇ ਆ, ਚਾਹੇ ਤੁਸੀਂ ਬਿਹਾਰ ਬੈਠੇ ਆ, ਉੱਥੇ ਵੀ ਤੁਹਾਡੇ ਘਰੇ ਪਹੁੰਚਦੀ ਕਰ ਦੂਗਾ ਚੀਜ਼ ਉਸੇ ਰੇਟ। ਪਰ ਇਹ ਬੰਦੇ ਦੀ ਇੰਸਟਾਗ੍ਰਾਮ ਆਈਡੀ ਬੰਦ ਹੋ ਗਈ ਸੀ, ਇਸੇ ਕਰਕੇ ਇਹਨੂੰ ਮੈਨੂੰ ਦੁਬਾਰਾ ਪੈਸੇ ਦੇਣੇ ਪਏ। ਬੰਦਾ ਜਮਾਂ ਹੀ ਜਾਇਜ਼ ਰੇਟ ਲਾਉਣ ਵਾਲਾ ਬੰਦਾ ਬੱਬੂ। ਆਈਡੀ ਵੀ ਫਾਲੋ ਕਰੋ, ਬਾਕੀ ਦੀ ਗੱਲਬਾਤ ਬੱਬੂ ਨਾਲ ਕਰਦੇ ਹਾਂ।
ਬੁਲਟ ਮੋਟਰਸਾਈਕਲ ਆ ਨਾ, ਢੱਕਣਾ ਜਾਂ ਬਾਹਰ ਭੇਜਣਾ ਜਾਂ ਬਾਹਰ ਜਾਣ ਵੇਲੇ ਇੱਥੇ ਖੜਾ ਕੇ ਜਾਣਾ ਆ, ਕਿੰਨੇ ਸੌਖੇ ਤਰੀਕੇ ਨਾਲ। ਪਹਿਲਾਂ ਤਾਂ ਯਾਰ ਇਹ ਬੰਦ ਕਿੰਨੇ ਸੌਖੇ ਤਰੀਕੇ ਨਾਲ ਹੋ ਜਾਂਦਾ।
ਬਿਲਕੁਲ ਉੱਤੇ
ਆਹ ਦੇਖੋ ਲੈ, ਇਹ ਲੈ, ਐ ਭੋਰਾ ਕ ਬੱਚੇ ਨੂੰ ਵੀ ਕਹਿ ਦੇ ਵੀ ਜਾ ਪੁੱਤ ਆਪਣਾ ਮੋਟਰਸਾਈਕਲ ਢੱਕ ਦੇ, ਤੇ ਥੱਲੇ ਆਏ ਨਹੀਂਗਾ ਵੀ ਮਸਲਾ ਹੀ ਨਹੀਂਗਾ ਥੱਲੇ ਦੀ ਕਿਸੇ ਵੀ ਪਾਸੇ ਦੀ, ਨਾ ਮਿੱਟੀ ਜਾਵੇ ਥੱਲੇ ਦੀ।
ਉੱਤੇ ਸਟੈਂਡ ਲਾਉਣਾ ਬਸ, ਨਾ ਥੱਲਿਓਂ ਮਿੱਟੀ ਜਾਵੇ ਨਾ।
ਤੇ ਟਰੈਕਟਰ ਵੀ ਆਹ ਦੇਖੋ, ਆਹ ਟਰੈਕਟਰ ਖੜਾ ਨਾ, ਆਹ ਦੇਖੋ ਲੈ, ਟਰੈਕਟਰ ਦੇ ਵੀ ਥੱਲੇ ਕਿੱਧਰਲੇ ਪਾਸੇ ਆ ਇਹਦੇ ਜਿੱਪ ਲਾਈ ਹੋਈ।
ਹਾਂ ਬਾਈ, ਦਿਖਾਉਣਾ
ਇਹ ਆਹ ਲੈ, ਇਹਨੂੰ ਐ ਖੋਲ ਦੋ, ਲੈ ਆਹ ਦੇਖੋ ਤਾਂ ਸਹੀ, ਇਹ ਲੈ ਐਵੇਂ ਖੁੱਲ ਜਾਣਾ ਇਹਨੇ।
ਜਿੱਪ ਜਵਾਕਾਂ ਨੇ ਪਰਲੀ ਖੋਲ, ਪਰਲੀ ਜਿੱਪ ਖੋਲ, ਪਰੇ ਵੀ ਖੋਲ ਦੇ ਗੁਰੀ,
ਲੈ ਤਾਂ ਟਕਿਆ ਖੜਾ ਕਰਨੇ ਤੇਰੇ ਵਾਲਾ ਅਰਜਨ ਓਏ, ਲੈ ਅਰਜਨ ਖੜਾ ਟਕਿਆ।
ਨਾ ਥੱਲੋਂ ਮਿੱਟੀ ਜਾਵੇ ਬਾਈ, ਥੱਲੋਂ ਦਿਖਾ, ਐਂ ਬਣਾ ਦੇ ਵਿੱਚ ਥੱਲੋਂ,
ਆਹ ਦੇਖੋ, ਆਹ ਦੇਖ ਥੱਲੇ ਹੈ।
ਵਿੱਚੋਂ ਛਤਰੀ ਤੋਂ ਵੀ।
ਪਹਿਲਾਂ ਇਹ ਥੱਲੇ ਵਿਛਾ ਲੈਣਾ ਹਨਾ, ਵਿਛਾ ਕੇ ਉੱਤੇ ਟਰੈਕਟਰ ਚੜਾ ਲੈਣਾ, ਉੱਤੇ ਚੜਾ ਕੇ ਐ ਲਾ ਕੇ ਐ ਲਾਤਾ, ਐ ਲਾ ਕੇ ਤੇ ਜਿੱਪ ਲਾ ਦੇਣੀ ਆ।
ਹਾਂਜੀ ਹਾਂਜੀ ਬਾਈ, ਫਿਰ ਉੱਤੇ ਟਰੈਕਟਰ ਖੜਾ। ਹਾਂਜੀ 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 ਬਾਈ, ਕੋਈ ਵੀ ਗੱਡੀ ਆ ਚਾਹੇ। ਹਾਂਜੀ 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 ਬਾਈ, ਆ ਰਹੀ ਬਾਈ, ਆ ਲਓ
ਜੇ ਵੱਡੀ ਕੰਬਾਈਨ ਢਕਣੀ ਹੋਵੇ ਐ,
ਸਭ ਕੁਝ ਬਾਈ, ਕਿਵੇਂ ਮਰਜ਼ੀ ਕਰਾ।
ਵੱਡੀ ਕੰਬਾਈਨ ਵੀ ਢਕ ਜਾਊ ਬੱਬੂ।
ਹਾਂ ਹਾਂ, ਕੋਈ ਮਰਜ਼ੀ ਸਾਧਨ ਹੋਵੇ ਬਾਈ, ਬਣਾ ਦਾਂ।
ਤੇ ਆਹ ਕੱਪੜੇ ਦੀ ਕਿੰਨੇ ਚਿਰ ਦੀ, ਵੈਸੇ ਤਾਂ ਪਿਛਲੀ ਵਾਰ ਵੀ ਆਪਾਂ ਗੱਲ ਕੀਤੀ ਸੀ ਵੀ ਇਹਦੇ 5-6 ਸਾਲ ਇਹਨੂੰ ਕੁਝ ਨਹੀਂ ਹੁੰਦਾ, 5-6 ਸਾਲ ਕੁਝ ਨਹੀਂ ਹੁੰਦਾ।
5 6 ਨਹੀਂ ਹੁੰਦਾ ਬਾਈ, ਕਿਉਂਕਿ ਅੰਦਰ ਗੈਰੇਜ ਤੱਕ 10 ਸਾਲ ਨਹੀਂ ਜਾਂਦਾ, 4-5 ਸਾਲ ਤਾਂ ਬਾਹਰ ਦੀ ਗਾਰੰਟੀ ਆਪਣੀ।
ਤੇ ਇਹਦੇ ਉੱਪਰ ਨਾ ਤੁਸੀਂ ਨਾ ਐਕਸਪੈਰੀਮੈਂਟ ਕਰਕੇ ਦੇਖਿਓ, ਇਹਦੇ ਉੱਪਰ ਭਾਵੇਂ ਕਿੰਨਾ ਮਰਜ਼ੀ ਪਾਣੀ ਪਾਈ ਆ।
ਮਰਜ਼ੀ ਪਾਣੀ ਆਪਾਂ ਦੇਖਿਆ ਸੀ, ਆਪਾਂ ਘਰੇ ਪਾਇਆ ਸੀ।
ਹਾਂ, ਮਤਲਬ ਆਪਣੇ ਘਰੇ ਵੀ ਆਪਾਂ ਨੂੰ ਕਵਰ ਦੇ ਕੇ ਆਇਆ ਬਾਈ, ਕਿੰਨਾ ਮਰਜ਼ੀ ਇਹਦੇ ਉੱਪਰ ਪਾਣੀ ਪਾਈ ਆ, ਕਿੰਨਾ ਮਰਜ਼ੀ ਪਾਣੀ ਪਾਈ ਆ, ਤੇ ਜਾਣ ਬੁੱਝ ਕੇ ਵੀ ਇਹਨੂੰ ਪਾੜਨ ਦੀ ਕੋਸ਼ਿਸ਼ ਕਰੋ ਨਾ, ਜਾਂ ਕਰਾਸ਼ਾਂ ਐ ਕਰਨ ਦੀ ਕੋਸ਼ਿਸ਼ ਕਰੋ।
ਨਹੀਂ ਪਾੜਦਾ। ਨਾਲੇ ਥੱਲੇ ਵਾਲਾ ਨਾ ਜਿਹੜਾ ਥੱਲੇ ਮਾੜਾ ਕੱਪੜਾ ਚੱਲਦਾ ਹੀ ਨਹੀਂ, ਥੱਲੇ ਵਾਲਾ ਤਾਂ ਬਹੁਤ ਜ਼ਿਆਦਾ, ਜਿਹੜੇ ਤਰਪਾਲਾਂ ਨਹੀਂ ਬਣਦੀਆਂ ਘੋੜਿਆਂ ਦੀਆਂ ਬਾਈ, ਫੁੱਲ ਵਾਟਰਪ੍ਰੂਫ ਵਾਲਾ ਕੱਪੜਾ ਹੈ, ਨਾ ਟਾਇਰਾਂ ਨਾਲ ਪਾਟੇ।
ਹਾਂ, ਥੱਲੇ ਵੀ ਵੀ ਨਾ ਇਹਦੇ ਵਿੱਚ ਚੂਹਾ ਬੜੇ ਨਾ।
ਹਾਂਜੀ, ਫੇਰ ਹੀ ਕਾਮਯਾਬ ਹੋਊਗਾ ਬਾਈ। ਥੱਲੋਂ ਥੱਲੇ ਪੂਰਾ ਟਾਇਰ ਕਿਵੇਂ ਮਰਜ਼ੀ ਚੱਲੀ ਜਾਣ ਉੱਤੇ, ਥੱਲੇ ਦੀ ਵੀ ਗਾਰੰਟੀ ਆਪਣੀ, ਥੱਲੇ ਕੱਪੜੇ ਦੀ ਵੀ।
ਹਾਂ, ਥੱਲੜੇ ਦੀ ਵੀ ਆ, ਤੇ ਫਿਰ ਸਿਉਣਾ ਸਿਉਣਾ ਦੀ ਵੀ ਪੂਰੀ ਜ਼ਿੰਮੇਵਾਰੀ ਆ ਯਾਰ। ਬਹੁਤ ਵੱਡਾ ਗਡਾਉਣਾ। ਆ ਜਾ ਬੱਬੂ ਯਾਰ, ਮਾੜਾ ਮੋਟਾ ਹੋਰ ਵੀ ਦਿਖਾ ਦਈਏ ਕਿ ਟਰੈਕਟਰਾਂ ਦੀਆਂ ਸ਼ੀਟਾਂ ਦਾ ਬਹੁਤ ਪਸੰਦ ਕੀਤਾ ਲੋਕਾਂ ਨੇ।
ਹਾਂਜੀ ਹਾਂਜੀ ਬਾਈ, ਇਹ ਸੀਟਾਂ ਦਾ ਤਾਂ ਬਹੁਤ ਜ਼ਿਆਦਾ ਇਸ ਟਾਈਮ ਤਾਂ ਸੀਜ਼ਨ ਚੱਲ ਰਿਹਾ ਪੂਰਾ ਬਾਈ।
ਆਹ ਦੇਖ ਸ਼ੀਟਾਂ, ਜੇ ਨਾ ਤੁਹਾਡੇ ਟਰੈਕਟਰ ਦੀ ਕਿਸੇ ਵੀ ਤਰ੍ਹਾਂ ਦੀ ਸ਼ੀਟ ਆ ਨਾ, ਤੁਸੀਂ ਬੱਬੂ ਨੂੰ ਬਸ ਸ਼ੀਟ ਦੀ ਫੋਟੋ ਭੇਜ ਦਿਓ ਤੇ ਕਿਸੇ ਵੀ ਰੰਗ ਦੀ ਸ਼ੀਟ ਤੁਹਾਡੇ ਘਰੇ ਪਹੁੰਚ ਜੂਗੀ।
ਹਾਂਜੀ ਹਾਂਜੀ, ਉਹ ਤਾਂ ਟਰੈਕਟਰ ਦੇ ਰੰਗ ਦੇ ਹਿਸਾਬ ਨਾਲ ਹੀ ਹੋਊਗਾ ਬਾਈ, ਲਾਲ ਰੈੱਡ ਦੀ।
ਐਵੇਂ ਆ ਨਾ ਬੱਬੂ? ਜਿਹੋ ਜਿਹੀ ਸੀਟ ਤੁਹਾਨੂੰ ਚਾਹੀਦੀ ਆ, ਦੇਖੋ ਬਣੀ ਬਣਾਈ ਆਪਣੇ ਟਰੈਕਟਰਾਂ ਦੇ ਦੋਨਾਂ ਦੇ ਸ਼ੀਟਾਂ ਪਈਆਂ ਹੋਈਆਂ।
ਹਾਂ, 855 ਆ ਗਈ ਦੀ ਆ ਗਈਆਂ, ਉਹ ਆਪਾਂ ਸਾਰੀਆਂ ਦਿਖਾਤੀਆਂ।
ਕੋਈ ਜੌਂਡੀਅਰ ਨੂੰ ਚਾਹੀਦੀ ਆ।
ਆਪਾਂ ਆਪਣੇ ਪਾਈ ਸੀ ਬਲੈਕ ਵਾਲੀ ਬਾਈ
ਹਾਂ, ਆਹ ਪਾਈਆਂ ਸੀ।
969 ਦੇ।
ਕਿਸੇ ਵੀ ਟਰੈਕਟਰ ਦੇ। ਤੇ ਮਾੜਾ ਜਿਹਾ ਬੈਗਾਂ ਬਾਰੇ ਵੀ ਦੱਸ ਦਈਏ ਬਾਈ।
ਹਾਂ ਬਾਈ,
ਹੁਣ ਬੈਗਾਂ ਦਾ ਆ ਗਿਆ ਸੀਜ਼ਨ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਤੁਹਾਡੇ ਜਵਾਕ ਜੇ ਨਾ ਬੈਗ ਪਾੜ ਲੈਂਦੇ ਆ, ਤੇ ਆਹ ਬੈਗ ਗਾਂਹ ਵਾਲੀ ਜਮਾਤ 'ਚ ਕਿਤਾਬਾਂ ਦੇ ਨਾਲ ਛੋਟੇ ਜਵਾਕ ਨੂੰ ਦੇਣਾ ਪਊਗਾ, ਪਾਟਦਾ ਨਹੀਂ।
ਫੁੱਲ ਗਾਰੰਟੀ ਆਪਣੀ ਸਾਲ ਦੀ। ਹਾਂਜੀ,
ਐਵੇਂ ਨਾ ਗੱਲ, ਵੇਲੇ ਕੁ ਵੇਲੇ ਜੇ ਟੋਚਨ ਪਾਉਣਾ ਹੋਵੇ ਟੋਚਨ ਪਾ ਸਕਦੇ ਆ ਕਰਨੇ ਇਹਦੇ ਨਾਲ।
ਨਹੀਂ ਫੜਦਾ। ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਕਲਸ਼ਣੇ ਜਵਾਕ ਵਾਸਤੇ ਬੈਗ, ਜਿਹੜੇ ਕਲਸ਼ਣੇ ਜਵਾਕਾਂ ਵਾਸਤੇ ਸਪੈਸ਼ਲਿਸਟ ਆ ਇਹ। ਇਹ ਬੈਗ ਨਹੀਂ ਖਰਾਬ ਹੁੰਦੇ। ਤੇਰੇ ਵਾਲੇ ਜਵਾਕ ਮਨਜਿੰਦਰਾ, ਤੇਰੇ ਬੇਟੇ ਵਾਸਤੇ ਆ ਸਪੈਸ਼ਲ, ਤੇਰੇ ਬੇਟੇ ਵਾਸਤੇ ਲੈ ਕੇ ਜਾਣਾ। ਹਾਂ, ਉਹ ਬੈਗ ਲੈ। ਇਹ ਕਿੰਨਾ ਸਾਲ ਨਹੀਂ ਪਾੜਦਾ?
ਤੇ ਬਾਈ 2-3 ਸਾਲ ਅੱਕ ਕੇ ਸੱਟਣੇ ਪੈਂਦੇ, ਕੱਪੜਾ ਨਹੀਂ ਪਾੜਦਾ ਬਾਈ।
ਸਿੱਟਣਾ ਨਹੀਂ ਪੈਂਦਾ, ਸਿੱਟਣਾ ਪੈਂਦਾ ਇਹਦਾ।
ਹਾਂਜੀ, ਇਹ ਨਹੀਂ ਪਾੜਦਾ ਗਾ। ਇਹ ਫੁੱਲ ਮਤਲਬ ਹੈਵੀ ਕੱਪੜਾ, ਕੱਟ ਲਾਈ ਤੋਂ ਵੀ ਨਹੀਂ ਪਾੜਦਾ ਜੀ।
ਤੇ
ਹੁੱਡ ਬਣਦੇ ਸੀਗੇ, ਛਤਰੀਆਂ ਬਣਦੀਆਂ ਸੀਗੀਆਂ, ਉਹ ਕੱਪੜਿਆਂ ਦੇ ਵੀ।
ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ ਕੰਮ ਦੀ, ਤੇ ਬੈਗ ਚੰਗੇ ਤੇ ਰੇਟ ਮੰਗੇ।
ਹਾਂਜੀ, ਰੇਟ ਦੀ ਫੁੱਲ ਚੈਲੰਜ ਹੈ ਬਈ।
ਹੈਂ, ਰੇਟ ਤੇ
ਟਰੋਲੀਆਂ ਆ ਗਈਆਂ ਹੁਣ, ਟਰੋਲੀਆਂ ਮਾੜੀਆਂ ਕਾਮਯਾਬ ਨਹੀਂ ਹੁੰਦੀਆਂ ਦੀਆਂ। ਦੇਖੋ ਟਾਇਰ, ਦੇਖੋ ਟਾਇਰਾਂ ਦੀ ਕੁਆਲਿਟੀ, ਫਿਰ ਜਾ ਕੇ ਕਾਮਯਾਬ ਹੁੰਦੀ। ਜਵਾਕ ਹੁਣ ਵੀਰ ਜਾਂਦਾ ਵੀ ਟਰੋਲੀ ਚਾਹੀਦੀ ਹੈ, ਫੁੱਲ ਹੈਵੀ ਹੈ ਬਈ, ਸਾਲ ਦੀ ਗਾਰੰਟੀ।
ਹਾਂ, ਤੇ ਬੈਗ ਕੱਪੜੇ ਪਾਉਣ ਵਾਲੇ ਬੈਗ ਵੀ ਹੁੰਦੇ ਆਪਣੇ ਕੋਲੇ।
ਹਾਂਜੀ ਹਾਂਜੀ, ਸਾਰੇ ਹੁੰਦੇ ਆ ਬਾਈ ਜੀ। ਆਹ ਬੱਚਿਆਂ ਵਾਲੇ ਸਕੂਲ ਬੈਗ ਆ ਗਏ ਬਾਈ, ਕਲਰ ਆ ਗਏ ਇਹਦੇ 'ਚ, ਆਹ ਦੇਖੋ ਮਲਟੀ ਕਲਰ,
ਇਹ ਤਾਂ ਦਫ਼ਤਰ ਆ ਵੈਸੇ ਬਾਈ ਦਾ, ਬਾਈ ਦੀ ਮਾਲਕ ਦੀ ਕਿਰਪਾ ਨਾਲ ਇਹ ਸਾਰਾ ਕੁਝ ਸਿਉਂਦਾ ਇਹ ਆ, ਹਰੇਕ ਚੀਜ਼ ਇਹਦੇ ਕੋਲੇ ਮੈਨੂਫੈਕਚਰ ਹੁੰਦੀ ਆ, ਫੈਕਟਰੀ ਆ ਇਹ ਬਹੁਤ ਵੱਡੀ।
ਉਹ ਵੀ ਦਿਖਾ ਦਿੰਦੇ ਬਾਈ ਆਪਾਂ। ਹਾਂਜੀ ਬਾਈ,
ਬੱਬੂ ਬਹੁਤ ਵੱਡਾ ਨਾਂ ਏ, ਬੱਬੂ ਰੌਂਤੇ ਵਾਲੇ ਗਿੱਲ ਨੇ ਵੀ ਪਾਇਆ,
ਹਾਂਜੀ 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 ਬਾਈ, ਰੌਂਤੀ ਬਾਈ ਨੇ ਪਾਇਆ ਤੇ ਹਾਂਜੀ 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 ਹਾਂ, ਬੁਲਟ ਦੀ, ਫੋਰਚੂਨਰ ਦੀ ਪਾਇਆ ਬਾਈ, ਫੋਰਚੂਨਰ ਵੀ ਆਪਾਂ ਬੰਦ ਕੀਤੀ ਪੂਰੀ, ਜਿੰਨੇ ਵਹੀਕਲ ਸੀ ਸਾਰਿਆਂ ਨੇ ਪਾਇਆ
ਟਰੈਕਟਰ ਦੇ ਪਾਇਆ, ਬੁਲਟ ਦੇ ਪਾਇਆ, ਫੋਰਚੂਨਰ ਦੇ ਬਾਈ ਰੌਂਤੇ ਵਾਲੇ ਗਿੱਲ ਦੇ ਫੋਰਚੂਨਰ ਦੇ ਵੀ ਪਾ ਕੇ ਆਇਆ, ਬੁਲਟ ਦੇ ਵੀ ਪਾ ਕੇ ਆਇਆ, ਟਰੈਕਟਰ ਦੇ ਵੀ ਪਾ ਕੇ ਆਇਆ।
ਟਰੈਕਟਰ ਦੀ।
ਤੁਸੀਂ ਦੇਖ ਲਓ ਬਈ ਇੰਨੀ ਪਹੁੰਚ ਰੱਖਦਾ ਬੰਦਾ, ਮਤਲਬ ਘੈਂਟ ਬੰਦਿਆਂ ਤੱਕ ਪਹੁੰਚਦਾ।
ਨਹੀਂ ਬਾਈ, ਗੋਪੀ ਦੇ ਵੀ ਪਾ ਕੇ ਆਏ, ਗੋਪੀ ਦਾ ਵੀ ਫੋਨ ਆਇਆ ਸੀ, ਗੋਪੀ ਨੇ ਟਰੈਕਟਰ ਲਿਆ, ਉਹਦੇ ਵੀ ਪਾਇਆ।
ਬਸ ਲੈ ਤੁਸੀਂ ਦੇਖ ਲਓ ਵੀ ਆਪ ਹਿਸਾਬ ਲਾ ਲਓ ਵੀ ਘੈਂਟ ਘੈਂਟ ਬੰਦਿਆਂ ਦੇ ਬਾਈ ਜਾ ਕੇ ਆਉਂਦਾ। ਤੇ ਬੈਗ ਆ ਜਿਹੜੇ ਬੈਗ, ਜੇ ਕੱਲਾ ਬੈਗ ਮੈਂ ਲੋਪੋ ਮੰਗਾਉਣਾ ਹੋਵੇ,
ਪਹੁੰਚ ਕੋਈ ਜਿਹੜਾ ਮੇਰੇ ਨਾਲ ਰੇਟ ਮੁੱਕ ਗਿਆ ਬਾਈ, ਸ਼ਿਪਿੰਗ ਫਰੀ ਹੈ, ਇੰਡੀਆ 'ਚ ਕਿਤੇ ਮਰਜ਼ੀ ਮੰਗਾ ਲਓ। ਮਤਲਬ ਕਵਰ ਹੈ ਟਰੈਕਟਰ ਦਾ, ਕੋਈ ਵੀ ਚੀਜ਼ ਹੈ, ਜਿਹੜਾ ਆਪਣਾ ਰੇਟ ਮੁੱਕ ਗਿਆ, ਸ਼ਿਪਿੰਗ ਫਰੀ ਹੈ ਬਾਈ।
ਮੰਨ ਲਓ ਵੀ ਸਪੋਜ਼ ਕਰ ਲਓ ਵੀ ਆਹ ਬੈਗ,
ਮੰਨ ਲਓ ਤੁਸੀਂ ਯਾਰ ਆਹ ਮਤਲਬ 350 ਦਾ ਬੈਗ ਹੈ, ਮੈਂ ਤੁਹਾਨੂੰ 350 ਦਾ ਕਹਿਤਾ ਵੀ 350 ਦਾ, ਤੇ 350 ਦਾ ਪਹੁੰਚ ਹੋਊਗਾ ਬਾਈ ਨੂੰ।
ਹਾਂ,
ਚਾਹੇ ਸਾਡੇ ਉਹ 100 ਖਰਚਾ ਸਾਡਾ ਇੰਨਾ ਲੱਗਿਆ।
ਮੈਂ 350 ਦਾ। ਅੱਛਾ,
ਹਾਂਜੀ, ਸ਼ਿਪਿੰਗ ਤਾਂ ਫੇਰ ਹੀ ਹੈ। ਹੁਣ ਆਪਾਂ ਪਿੱਛੇ ਵੀਡੀਓ ਪਾਈ ਸੀ ਛੋਟਿਆਂ ਦੀ, ਆ ਜਿਵੇਂ ਤੁਹਾਨੂੰ ਦਿਖਾਉਣਾ, ਇਹ ਲੰਚ ਬਾਕਸ ਹੈ, ਅੱਜ ਕੱਲ੍ਹ ਬਹੁਤ ਚੱਲਦੇ ਬੱਚਿਆਂ ਦੇ, ਜਿਵੇਂ ਜਵਾਕ ਨੂੰ ਰੋਟੀ ਪਾ ਕੇ ਦੇਣੀ ਹੈ, ਇੱਕ ਤਾਂ ਚਮਚ ਵੀ ਪਾ ਲੇ।
ਹਾਂ, ਹਾਂ ਹਾਂ ਹਾਂ,
150 ਦੇ ਬਾਈ ਦੋ ਹੈ, ਤਿੰਨ 200 ਦੇ ਹੈ, ਪੰਜ ਲਓ 300 ਦੇ ਹੈ, ਤੇ ਸ਼ਿਪਿੰਗ ਫਰੀ ਹੈ, ਮੰਗਾ ਲਓ।
ਹੂੰ ਹੂੰ, ਲੈ ਆਹ ਲੰਚ ਬਾਕਸ 150 ਦੇ ਦੋ,
ਹਾਂਜੀ, 300, 200 ਦੇ ਤਿੰਨ ਹੈ।
200 ਦੇ ਤਿੰਨ ਤੇ 400 ਦੇ,
ਹਾਂ, 300 ਦੇ ਪੰਜ ਬਈ।
300 ਦੇ ਪੰਜ। 300 ਰੁਪਈਏ ਦੇ ਪੰਜ ਆ ਜਾਂਦੇ ਆ ਆਹ ਵੀ ਜੇ ਕਿਸੇ ਨੇ ਰੋਟੀ।
ਯਾਰ 100 ਦਾ ਇੱਕ ਨਹੀਂ ਆਉਂਦਾ ਬਈ।
ਹਾਂ, ਤੇ 100 ਦਾ ਇੱਕ ਨਹੀਂ ਆਉਂਦਾ। ਤੇ ਇਹ ਵੀ ਤੁਹਾਡੇ ਘਰੇ ਭਾਵੇਂ ਪਠਾਨਕੋਟ ਬੈਠਾ ਬੰਦਾ
ਹਾਂਜੀ, ਇੰਡੀਆ, ਹਾਂ, ਇੰਡੀਆ 'ਚ ਕਿਤੇ ਮਰਜ਼ੀ ਮੰਗਾ ਲਓ ਬਈ।
ਆ, ਪਠਾਨਕੋਟ ਤਾਂ ਫਿਰ ਨੇੜੇ ਕਹਿਦਾ, ਮੈਂ ਕੰਨਿਆ ਕੁਮਾਰੀ ਕਹਿਣਾ ਸੀ।
ਹੂੰ
ਹਾਂ ਯਾਰ, ਭਾਵੇਂ ਯਾਰ ਤੁਸੀਂ ਇੰਡੀਆ 'ਚ ਜਿੱਥੇ ਮਰਜ਼ੀ।
ਨਹੀਂ, ਆਪਣਾ ਯਾਰ ਆਪਾਂ ਵੀਡੀਓ ਪਾਈ ਸੀ ਬਾਈ, ਕੋਈ ਸਟੇਟ ਮੈਨੂੰ ਲੱਗਦਾ ਕੋਈ ਰਹੀ ਨਹੀਂ ਜਿੱਥੇ ਆਪਣਾ ਪਾਰਸਲ ਗਏ ਹੋਣ, ਟਰੈਕਟਰ ਦੇ ਕਵਰ, ਸੀਟ ਕਵਰ, ਮੱਧ ਪ੍ਰਦੇਸ਼, ਕੀ ਪਤਾ ਨਹੀਂ ਅਜੇ ਜੀ ਨਾਮ ਹੈ, ਮੈਨੂੰ ਤਾਂ ਯਾਦ ਹੀ ਨਹੀਂ ਉਹਦੇ।
ਹੂੰ ਹੂੰ, ਅੱਛਾ, ਇੰਨੀ ਇੰਨੀ ਦੂਰ ਤੱਕ ਗਏ ਆ।
ਮੱਧ ਪ੍ਰਦੇਸ਼ ਹੋ ਗਿਆ, ਐਮਪੀ ਉਂਪੀ ਤਾਂ ਵਾਧੂ ਗਏ ਆ, ਯੂਪੀ ਵਾਧੂ ਗਏ ਆ ਜੀ।
ਹੂੰ, ਯਾਰ ਇੱਕ ਤੁਹਾਨੂੰ ਮੈਂ ਗੱਲ ਦੱਸਾਂ,
ਆ ਬੁਲਟ ਵਾਲੇ ਆਪਾਂ ਵੀਡੀਓ ਪਾਈ ਸੀ ਨਾ ਬਾਈ, ਦਿੱਲੀ, ਇੱਥੋਂ ਦਿੱਲੀ ਗਏ ਆਪਣੇ ਪਾਰਸਲ, ਜਿਵੇਂ ਦਿੱਲੀ ਬਾਹਰ ਵਹੀਕਲ ਖੜੇ ਰਹਿੰਦੇ।
ਮੈਂ ਇੱਕ ਬੰਦੇ ਦੀ, ਮਾੜੇ ਬੰਦੇ ਦੀ ਪਾ ਬੈਠਾ ਸੀ ਵੀਡੀਓ, ਉਹ ਬੰਦੇ ਦੇ ਲਾਂਭੇ ਮੈਂ ਹੁਣ ਤੱਕ ਸੁਣੀ ਜਾਂਦਾ।
ਲਾਂਭਾ ਬਈ ਆਪਣਾ ਇਹ ਹੈ, ਵਿੱਚ ਜ਼ਿਆਦਾ ਫੋਨ ਆ ਜਾਂਦੇ ਆ ਨਾ, ਚੱਕਣ ਬੰਨੀਓ ਕਿਸੇ ਦਾ ਫੋਨ ਰਹਿ ਜੇ ਤਾਂ ਆਪਾਂ ਕਹਿ ਨਹੀਂ ਸਕਦੇ।
ਠੀਕ ਆ, ਹਾਂ,
ਇੱਕ ਸਵੇਰੇ ਸਵੇਰੇ ਬਾਈ, ਇੱਕ ਮੇਰਾ ਟਾਈਮ ਬਾਈ 10 ਵਜੇ ਤੋਂ ਲੈ ਕੇ 6 ਵਜੇ ਤੱਕ ਸਾਰੇ ਫੋਨ ਚੱਕੀ ਦੇ।
ਇੱਕ ਇੰਸਟਾਗ੍ਰਾਮ ਦੇ ਪੇਜ ਦੀ ਗੱਲ ਦੱਸ, ਉਹ ਕੀ ਹੋਇਆ?
ਪੇਜ ਬਾਈ ਆਪਣਾ ਇੱਕ ਵਾਰੀ ਬੰਦ ਹੋ ਗਿਆ ਬਾਈ, ਤੇ ਬੜੇ ਮੈਨੂੰ ਤਾਂ ਮੈਸੇਜ ਆਈ ਜਾਂਦੇ ਆ ਤੇ ਬੜੇ ਫੋਨ ਆਈ ਜਾਂਦੇ, ਕਹਿੰਦੇ ਬਾਈ ਯਾਰ ਆਈਡੀ ਨਹੀਂ ਚੱਲੀ ਜਾਂਦੀ, ਕੁਝ ਦਿਨਾਂ ਵਾਸਤੇ ਸਸਪੈਂਡ ਕਰਤੀ, ਪਤਾ ਨਹੀਂ ਚੱਲੂਗੀ ਜਾਂ ਨਹੀਂ ਚੱਲੂਗੀ।
ਹੁਣ ਨਵਾਂ ਬਣਾਈਏ ਫਿਰ?
ਇਹ ਤਾਂ ਬਾਈ ਨਵਾਂ ਬਣਾ ਦਿਓ ਬਾਈ ਯਾਰ, ਬਣਾ ਦਿਓ ਬਾਈ।
ਤੇ ਉਹ ਤੂੰ ਨਵਾਂ ਬਣਾਈਏ ਹੁਣ? ਹੈਂ, ਨਹੀਂ ਨਵਾਂ ਬਣਾਤਾ, ਉਹ ਵਿੱਚ ਪਾ ਦਿੰਨੇ ਆ ਇਹਦੇ। ਬਣਾ ਲਿਆ ਕੋਈ ਨਵਾਂ?
ਠੀਕ ਹੈ ਬਾਈ, ਹਾਂਜੀ, ਅੱਜ ਬਣਾਇਆ ਬਾਈ ਨੇ।
ਹੈਂ, ਬਣਾਇਆ, ਉਹਨੂੰ ਵਿੱਚ ਪਾ ਦਈਏ ਇਹਦੇ, ਹਨਾ?
ਹਾਂ, ਪਾ ਦਿਓ ਬਾਈ।
ਉਹ ਇੰਸਟਾਗ੍ਰਾਮ ਦਾ ਬਾਈ ਦਾ ਪੇਜ ਫਾਲੋ ਕਰ ਲਓ ਬਾਈ, ਉਹ ਤੇ ਤਾਂ ਵੀਡੀਓ ਯਾਰ ਮਿਲੀਅਨਾਂ 'ਚ ਚੱਲੀਆਂ ਗਈਆਂ ਸੀ, ਲੋਕਾਂ ਨੇ ਯਾਰ ਇੰਨਾ ਪਸੰਦ ਕੀਤਾ ਸੀ ਇਹ ਬੰਦੇ ਨੂੰ।
ਹਾਂਜੀ ਹਾਂਜੀ, ਹਾਂ, ਬੁਲਟ ਵਾਲੀਆਂ ਵੀ ਗਈਆਂ ਸੀ ਸਾਰੀਆਂ, ਟਰੈਕਟਰ ਗੱਡੀ ਵਾਲੀਆਂ, ਫੋਰਚੂਨਰ ਵਾਲੀ ਮਿਲੀਅਨ ਚ ਗਈ ਸੀ ਆਪਣੀ ਬਾਈ।
ਹਾਂ,
ਬੁਲਟ ਟਰੈਕਟਰ ਵਾਲੀ ਵੀ ਜਿਹੜਾ ਆਪਾਂ ਕਵਰ ਚੈਨ ਵਾਲਾ ਪਾਇਆ ਸੀ ਉਹਦੀ।
ਇਹ ਬੰਦੇ ਨੂੰ ਯਾਰ ਨਾ ਮੈਂ ਤੁਹਾਨੂੰ ਇਹ ਗੱਲ ਦੱਸਦਾ, ਇਹ ਬੰਦੇ ਨੂੰ ਭਰਾਵੋ ਕੋਈ ਪੈਸਾ ਦੇ ਕੇ ਪ੍ਰਮੋਸ਼ਨ ਕਰਾਉਣ ਦੀ ਲੋੜ ਹੀ ਨਹੀਂ ਸੀ ਰਹਿ ਗਈ। ਹੈਂ, ਉਹ ਮਤਲਬ, ਹਾਂ, ਉਹ ਮਤਲਬ ਪੈਸੇ ਦੇ ਕੇ ਪ੍ਰਮੋਸ਼ਨ ਵਾਲੀ ਲੋੜ ਹੀ ਨਹੀਂ ਸੀ ਰਹਿ ਗਈ, ਤਾਂ ਆਪਦਾ ਪਲੇਟਫਾਰਮ ਇੰਨਾ ਵੱਡਾ ਖੜਾ ਹੋ ਗਿਆ ਸੀ, ਪਰ ਉਹ ਪਲੇਟਫਾਰਮ ਚਲਿਆ ਗਿਆ।
ਉਹ ਤਾਂ ਆਪਣੀ ਜਾਨ ਤੇ ਮਿਲੇ ਸੀ ਬਸ, ਬਸ ਹੋ ਗਈ ਸੀ ਆਪਣੀ ਗੱਲ।
ਆਪਾਂ ਫੇਰ ਬਣਾ ਲਾਂਗੇ, ਆ ਫੇਰ ਖੜਾ ਕਰ ਦੇਣਾ ਲੋਕਾਂ ਨੇ ਤੈਨੂੰ ਭਾਲਣ ਵਾਲੇ।
ਚਲੋ ਉਹ ਤਾਂ ਹਾਂ ਹਾਂਜੀ ਹਾਂਜੀ, ਨਹੀਂ ਨਹੀਂ, ਵਾਧੂ ਆਈ, 3 ਦਿਨ ਹੋ ਗਏ ਆਈ ਜਾਂਦੇ, ਉਹ ਕੋਈ ਦਿੱਕਤ ਨਹੀਂ।
ਇਹ ਹਾਂ ਹਾਂ, ਭਾਲਣ ਵਾਲਿਆਂ ਨੇ ਇਹਨੂੰ ਭਾਲ ਹੀ ਲੈਣਾ, ਮੈਨੂੰ ਪਤਾ, ਠੀਕ ਹੈ ਕਿ ਨਹੀਂ?
ਹਾਂਜੀ ਬਾਈ।
ਘੈਂਟ ਬੰਦਾ ਯਾਰ, ਮਤਲਬ ਸਿਰਾ ਬੰਦਾ ਇਹ। ਆਹ ਕਾਹਦੇ ਵਾਸਤੇ ਆ ਆਹ ਬੈਗ?
ਇਹ ਬਾਈ ਜਿਵੇਂ ਆਪਣੇ ਸਰਦੀਆਂ ਦੇ ਕੱਪੜੇ ਹੁਣ ਸਾਂਭਦੇ ਆ ਜਿਵੇਂ ਪਾ ਕੇ, ਸਟੋਰੇਜ ਬੈਗ ਹੈ, ਕੋਈ ਵੀ ਚੀਜ਼ ਜਿਵੇਂ ਸਾਂਭਣੀ ਹੈ ਕੱਪੜੇ ਕੁੱਪੜੇ ਪਾ ਕੇ, ਫੁੱਲ ਹੈਵੀ ਬੈਗ ਹੈ, ਨਾਲੇ ਪਾੜਦਾ ਨਹੀਂ, ਕਿੰਨਾ ਮਰਜ਼ੀ ਭਲਾਂ ਦੀ 1 ਕੁਇੰਟਲ ਸਮਾਨ ਪਾ ਲਓ ਇਹਦੇ 'ਚ।
ਹਾਂ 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 ਹਾਂ, ਅੱਛਾ, ਤੇ ਉਦਾਂ ਹੌਲਾ ਹੀ ਆ, ਸਸਤਾ ਸਸਤਾ ਵੀ ਆ।
ਹਾਂ, ਆਹ ਦੇਖੋ ਤੁਹਾਡੇ ਸਾਹਮਣੇ ਅੱਜ 15-20 ਕਿਲੋ ਦੇ ਦਿਆਂਗੇ ਯਾਰ,
ਕਿੰਨੇ ਦਾ ਦੇ ਦਿਓਗੇ?
200 ਰੁਪਏ ਦਾ ਦੇ ਦਾਂਗੇ ਬਾਈ।
ਆਹ ਬੈਗ ਸਿਰਫ 200 ਰੁਪਏ ਦਾ ਬੈਗ ਆ।
ਫੁੱਲ ਹੈਵੀ, ਨਾਲੇ ਚੈਨ ਕੁੰਡਾ ਦੇਖੋ, ਸਨ ਦਾ ਕੁੰਡਾ ਬਈ, ਸਭ ਤੋਂ ਜਿਹੜੀ ਕੰਪਨੀ ਆਉਂਦੀ ਹੈ ਨਾ ਚੈਨ 'ਚ, ਸਨ ਦਾ ਕੁੰਡਾ ਹੈ, ਸਨ ਦੀ ਚੈਨ, ਟੋਨੀ ਦੀ ਚੈਨ ਆ ਬਈ।
ਤੇ 200, ਸਿਰਫ 200 ਰੁਪਏ ਦਾ ਬੈਗ ਆ।
ਖਰਾਬ ਵੀ ਨਹੀਂ ਹੁੰਦਾ, ਸਾਈਜ਼ ਵੀ ਫੁੱਲ ਵੱਡਾ ਵੱਡਾ ਸਾਈਜ਼ ਆ ਪੂਰਾ।
ਬੇਸ਼ੱਕ ਤੁਸੀਂ ਬਾਹਰ ਜਾ ਰਹੇ ਆ ਸਮਾਨ ਲੈ ਕੇ, ਘਰੇ ਸਮਾਨ ਸਾਂਭਣਾ,
ਨਹੀਂ ਨਹੀਂ, ਘਰੇ ਸਮਾਨ ਸਾਂਭਣਾ, ਜਿਵੇਂ ਸਰਦੀਆਂ ਵਾਲੇ ਕੱਪੜੇ ਸਾਂਭਣੇ ਆ, ਕੋਈ ਸਮਾਨ ਇੱਧਰ ਲੈ ਪੀਜੀ ਪੂਜੀ 'ਚ ਜਿਵੇਂ ਲੈ ਕੇ ਜਾਂਦੇ ਜਵਾਕ।
ਤੇ 200 ਰੁਪਏ ਦਾ ਬੈਗ ਆ। ਜੇ ਕਈ ਵਾਰੀ ਮੇਰੇ ਵਰਗੇ ਨੇ ਮੌਕੇ ਤੇ ਬਾਹਰ ਜਾਣ ਦਾ ਬਣਿਆ ਹੁੰਦਾ, 200 ਰੁਪਏ ਦਾ ਬੈਗ ਆ, ਬਾਹਰ ਵੀ ਜਾ ਸਕਦੇ ਆ ਤੇ ਸਿਆਣਨਾ ਵੀ ਸੌਖਾ।
ਹਾਂ ਹਾਂ, ਮਤਲਬ ਵੱਡਾ ਸਾਈਜ਼ ਆ ਪੂਰਾ, ਕਿੰਨਾ ਮਰਜ਼ੀ ਸਮਾਨ ਪਾ ਲਓ ਇਹਦੇ 'ਚ, ਵੇਟ ਕਿੰਨਾ ਮਰਜ਼ੀ।
ਤੇ ਇੱਕ ਜਿਹੜੇ ਇੰਸਟਾ ਨੂੰ ਆਈਡੀ ਨੂੰ ਨਵੇਂ ਨੂੰ ਫਾਲੋ ਕਰਨਗੇ ਹਾਂ ਹਾਂ,
ਹਾਂ, ਉਹਨਾਂ ਵਾਸਤੇ ਹੀ ਆਇਓ ਫਿਰ। 100 ਪੀਸ ਹੈ, 100 ਪੀਸ ਹੈ, ਕਰ ਲਓ ਆਰਡਰ ਅੱਜ ਹੀ। ਇਹ ਤਾਂ ਬਈ ਪੰਜ ਪੰਜ ਚਾਰ ਚਾਰ ਇਕੱਠੇ ਲੈਂਦੀਆਂ ਬੁੜੀਆਂ, ਜਿਵੇਂ ਘਰੇ ਸਮਾਨ ਸਾਂਭਦੀਆਂ ਬਈ।
ਜਿਹੜਾ ਬੰਦਾ ਇੰਸਟਾ, ਜਿਹੜਾ ਇੰਸਟਾ, ਆਪਣੀ ਗੱਲ ਸੁਣ ਮੇਰੀ, ਜਿਹੜਾ ਇੰਸਟਾਗ੍ਰਾਮ ਆਈਡੀ ਨੂੰ ਫਾਲੋ ਕਰਕੇ ਤੈਨੂੰ ਸਕਰੀਨਸ਼ਾਟ ਭੇਜ ਦੂਗਾ,
ਹਾਂਜੀ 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 ਹਾਂ, ਆਰਡਰ ਕਰੂਗਾ ਉਹਨੂੰ ਮੈਂ ਬਾਅਦ ਲਾਸਟ ਹਰੇਕ ਚੀਜ਼ ਤੇ ਦੇਊਂਗਾ ਯਾਰ ਉਹਨੂੰ। ਟਰੈਕਟਰ ਦਾ ਕਵਰ ਲਵੇ ਯਾਰ, ਕੋਈ ਵੀ ਲਵੇ, ਵੱਧ ਤੋਂ ਵੱਧ ਮਾਣ ਤਾਣ ਕਰਾਂਗੇ ਪੂਰਾ ਬਾਈ।
ਉਹਨੂੰ ਜਿਹੜਾ ਬੰਦਾ ਸਾਡੀ ਇੰਸਟਾਗ੍ਰਾਮ ਆਈਡੀ ਨੂੰ, ਜਿਹੜੀ ਬੱਬੂ ਬਾਈ ਦੀ ਨਵੀਂ ਬਣੀ ਆ, ਜਿਹੜੀ ਤੁਹਾਨੂੰ ਖੂੰਜੇ ਤੇ ਦਿਸੀ ਜਾਂਦੀ ਆ, ਉਹ ਆਈਡੀ ਨੂੰ ਜਿਹੜਾ ਤੁਸੀਂ ਫਾਲੋ ਕਰਕੇ ਬਾਈ ਨੂੰ ਸਕਰੀਨਸ਼ਾਟ ਨਾਲ ਭੇਜ ਦਿਓਗੇ, ਉਹਨੂੰ ਇੱਕ ਸਪੈਸ਼ਲ ਅਸੀਂ ਆਫ ਦੇਵਾਂਗੇ, ਕਿਉਂਕਿ ਅਸੀਂ ਆਈਡੀ ਚਲਾਉਣੀ ਆ ਆਪਦੀ ਦੁਬਾਰਾ, ਹੈਂ ਬੰਦ ਹੋ ਗਈ ਸੀ, ਹਨਾ ਬਾਈ?
ਹਾਂਜੀ, ਦੇਵਾਂਗੇ ਬਾਈ, ਦੇਵਾਂਗੇ ਬਾਈ। ਹਾਂਜੀ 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 ਹਾਂ, ਜਿਵੇਂ ਹੁਣ ਬੈਗ ਹੈ, ਸਕੂਲ ਬੈਗ ਆ ਗਏ, ਹੁਣ ਸੀਜ਼ਨ ਆ ਗਿਆ ਬਈ ਬੱਚਿਆਂ ਦਾ ਸਕੂਲ ਬੈਗ ਹੋ ਗਏ, ਅਤੇ ਆ ਇੱਧਰ ਟਰੈਕਟਰ ਵਾਲੇ ਸੀਟ ਕਵਰ ਬਣੀ ਜਾਂਦੇ ਆ।
ਹਾਂ ਹਾਂ, ਹੂੰ ਹੂੰ ਵੀ ਇਹ ਤਾਂ ਲੋਕ ਤਾਂ ਫਾਲੋ ਕਰਦੇ ਹੀ ਆ ਯਾਰ, ਕਰ ਲਓ ਫਾਲੋ ਹਨਾ।
ਨਹੀਂ ਨਹੀਂ, ਉਹ ਤਾਂ ਵੈਸੇ ਕਹਿੰਦੇ ਵੀ ਆਪਣਾ ਵੈਸੇ ਹੀ ਕੰਮ ਤਾਂ ਆਪਣਾ ਤੁਹਾਨੂੰ ਪਤਾ ਹੀ ਹੈ।
ਹਾਂ ਹਾਂ ਵੀ, ਹਾਂ ਵੀ ਫਾਲੋ ਵੀ ਤੁਸੀਂ ਤਾਂ ਫਾਲੋ ਕਰਨੀਆਂ ਹੀ ਆਈਡੀਆਂ, ਤੁਸੀਂ ਆ ਕੰਮ ਦੀ ਆਈਡੀ ਫਾਲੋ ਕਰੋ, ਤੁਹਾਨੂੰ ਪੈਸੇ ਬਚ ਜਾਣੇ।
ਉਹ ਹਾਂ ਹਾਂ, ਵੀ ਤੁਹਾਨੂੰ ਮੈਂ ਹੋਰ ਵੀ ਘੈਂਟ ਘੈਂਟ ਡੀਲਾਂ ਦੇਊਂਗਾ ਆਉਣ ਵਾਲੇ ਟਾਈਮ 'ਚ ਨਾ ਆਪਾਂ, ਘੈਂਟ ਘੈਂਟ ਬਾਈ। ਬਾਹਰ ਵਾਲੇ ਬੈਗ, ਇਹ ਬੈਗ ਬਣੀ ਜਾਂਦੇ ਬਈ, ਫੈਂਸੀ ਬੈਗ।
ਆ ਕੀ ਬਣੀ ਜਾਂਦਾ? ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਬੱਬੂ ਦਾ ਕੰਮ ਆਏ ਨਹੀਂਗਾ ਵੀ ਬੱਬੂ ਉਦਾਂ ਚੱਕ ਚੱਕ ਕੇ ਵੇਚਦਾ।
ਚੱਲਣ ਦੇ ਲਾਈਟ ਯਾਰ,
ਦੇਖੋ ਬੱਬੂ ਤਾਂ ਸਾਰੀਆਂ ਚੀਜ਼ਾਂ ਬਣਾਉਂਦਾ, ਇਹਦੇ ਕੋਲ ਤਾਂ ਫੈਕਟਰੀ ਆ।
ਉਹ ਵੇਖੋ ਤੁਹਾਡੇ ਸਾਹਮਣੇ ਬਣੀ ਜਾਂਦੀ ਬਈ ਸਾਰੀ।
ਹਾਂ ਦੇਖੋ ਲੈ,
ਆਹ ਦੇਖੋ, ਆਹ ਪੱਲੇ ਆ ਬਈ
ਹੂੰ ਹੂੰ
ਫਰੰਟ ਦੇ ਆ, ਰੇਡੀਅਮ ਟੇਪ ਹੈ, ਰਾਤ ਨੂੰ ਐ ਲਾਈਟ ਪਈ ਤੋਂ ਵੀ ਜਗੂਗੀ ਜੇ ਮੋਟਰਸਾਈਕਲ ਬੈਗ ਟੰਗਿਆ ਪਿੱਛੇ ਤਾਂ, ਪਿਛਲੀ ਲਾਈਟ ਨਾ ਹੋਵੇ ਤਾਂ ਵੀ ਕੰਮ ਚੱਲ ਜੂ।
ਹੂੰ ਹਾਂ, ਆਹ ਦੇਖੋ ਉਧਰਲੇ ਪਾਸੇ ਕੀ ਬਣੀ ਜਾਂਦਾ।
ਉਧਰ ਵੀ ਬੈਗ ਬਣੀ ਜਾਂਦੇ ਬਈ।
ਹਾਂ, ਇਧਰਲੇ ਪਾਸੇ ਆਹ ਦੇਖੋ ਵੱਡੀਆਂ ਵੱਡੀਆਂ ਮਸ਼ੀਨਾਂ ਪਈਆਂ, ਆਹ ਦੇਖ ਲਓ ਗੂੰਜਾਂ ਪੈਂਦੀਆਂ, ਆਹ ਦੇਖੋ ਲੈ, ਆਹ ਚੈਨਾਂ ਹੀ ਲਾਈ ਜਾਂਦੇ ਆ, ਆਹ ਦੇਖੋ ਹਨਾ, ਆਹ ਚੈਨਾਂ ਲਾਈ ਜਾਂਦੇ ਆ।
ਹਾਂ ਬਈ, ਸਭ ਤੋਂ ਪਹਿਲਾਂ ਚੈਨ ਹੀ ਲੱਗਦੀ ਹੈ ਜਦੋਂ ਬੈਗ ਬਣਦਾ ਬਈ।
ਹਾਂ ਲੈ, ਆਹ ਚੈਨਾਂ ਹੀ ਬਣਾ ਬਣਾ ਕੇ।
ਆਪਾਂ ਪਿਛਲੀ ਵਾਰੀ ਬੈਗ ਦਿਖਾਏ ਸੀ ਜਿਹੜੇ ਵੀਡੀਓ 'ਚ ਆਹ ਵਾਲੇ, ਆਹ ਹੀ ਬਣੀ ਜਾਂਦੇ ਆ। ਪਿਛਲੀ ਵਾਰੀ ਆਪਾਂ ਪਾਈ ਸੀ ਜਿਹੜੀ ਫੋਟੋ, ਰੈਗੂਲਰ ਬਣੀ ਜਾਂਦੇ ਰਹਿੰਦੇ ਨੇ।
ਹਾਂ, ਆਹ ਬੈਗ ਬਣੀ ਜਾਂਦੇ ਆ ਦੇਖੋ। ਹਾਂ ਠੀਕ ਆ, ਤੇ ਉਧਰ ਵੀ ਚੱਲ ਗਿਆ ਇੱਕ, ਉਧਰ ਛਤਰੀਆਂ ਛਤਰੀਆਂ ਦਾ ਕੱਪੜਾ ਪਿਆ ਆਪਣੇ ਕੋਲੇ ਹਨਾ।
ਹਾਂ ਹਾਂ, ਹਾਂਜੀ ਹਾਂਜੀ,
ਚਲੋ ਚਲ ਚੱਲ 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 ਚੱਲ, ਕੱਪੜਾ ਕੁੱਪੜਾ ਵੀ ਤੁਹਾਨੂੰ ਦਿਖਾਉਣਾ ਬਈ ਬੱਬੂ ਹੁਣ ਤੱਕ ਸਿਰਫ ਮਜ਼ਬੂਤੀ ਲਈ ਮੰਨ ਲਓ ਜਾਣਿਆ ਜਾਂਦਾ, ਮਜ਼ਬੂਤੀ ਦੁਕਾਨਦਾਰ ਇਹ ਤੋਂ ਚੱਕ ਕੇ ਵੇਚਦੇ ਆ ਯਾਰ, ਤੁਸੀਂ ਇਹ ਹਿਸਾਬ ਲਾ ਲਓ ਵੀ ਤੁਸੀਂ ਡਾਇਰੈਕਟ। ਆਹ ਦੇਖੋ ਆਹ ਪਿਆ ਕਿੰਨਾ ਕੱਪੜਾ ਪਿਆ, ਦੇਖੋ ਲੈ, ਹੈ ਟਣਾ ਦੇ ਹਿਸਾਬ ਨਾਲ ਕੱਪੜਾ ਪਿਆ ਬੱਬੂ ਕੋਲ। ਲੈ ਵੀ ਕਰੋ ਆਰਡਰ ਹੁਣੇ, ਠੀਕ ਹੈ ਕਿ ਨਹੀਂ ਬਾਈ ਬੱਬੂ?
ਠੀਕ ਹੈ ਬਾਈ, ਮਿਹਰਬਾਨੀ।
ਲੈ ਵੀ ਸੱਜਣੋ ਕਰੋ ਆਰਡਰ, ਤੇ ਜਿਹੜਾ ਬੰਦਾ ਸਾਡੀ ਇੰਸਟਾਗ੍ਰਾਮ ਆਈਡੀ ਨੂੰ ਫਾਲੋ ਕਰਕੇ ਸਾਨੂੰ ਕਰੂਗਾ ਆਰਡਰ, ਉਸ ਬੰਦੇ ਲਈ ਸਪੈਸ਼ਲ ਆਫਰ ਹੁਣ ਵੀ ਆ ਤੇ ਉਸ ਬੰਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਘੈਂਟ ਘੈਂਟ ਆਫਰ ਆਉਂਦੇ ਰਹਿਣ।
ਟਾਈਮ 'ਚ ਹੋਰ ਵੀ ਵਧੀਆ, ਹੋਰ ਵੀ ਆਪਣੇ ਕੋਲ ਕਨਸੈਪਟ ਬੜੇ ਆ ਬਾਈ, ਉਹ ਵੀ ਆਪਾਂ ਹੌਲੀ ਹੌਲੀ ਲਾਂਚ ਕਰਾਂਗੇ।
ਹਾਂ,
2 ਮਹੀਨਿਆਂ ਬਾਅਦ ਤੁਹਾਨੂੰ ਇਹ ਜਿਹਾ ਦੇਊਂਗਾ ਗਿਫਟ, ਤੁਸੀਂ ਕਹੋਗੇ ਵਾਹ ਯਾਰ।
ਵੱਧ ਵੱਧ ਯਾਰ। ਇਹਦੇ ਕਿੰਨੇ ਫਾਲੋਅਰ ਸੀ ਪਹਿਲਾਂ? ਕਿੰਨੇ ਪਹਿਲਾਂ ਵਾਲੇ?
ਮੇਰੇ ਬਾਈ ਹੋ ਗਏ ਸੀ 12-13 ਹਜ਼ਾਰ ਸੀ ਜੀ।
12,000 ਸੀ, 10,000 ਫਾਲੋਅਰ ਇਹਦਾ ਕਰ ਦਿਓ ਯਾਰ ਆਹ ਵੀਡੀਓ ਤੋਂ, ਠੀਕ ਹੈ ਕਿ ਨਹੀਂ? ਇਹ ਬਾਹਲਾ ਦਿਲ ਜਿਹਾ ਛੋਟਾ ਕਰੀ ਫਿਰਦਾ ਤੇ ਇਹਨੂੰ ਮਾੜਾ ਜਿਹਾ ਤਕੜਾ ਕਰੋ।
ਨਹੀਂ ਨਹੀਂ,
ਇਹ ਆਈਡੀ ਸਾਨੂੰ ਪਤਾ ਜਿੱਦੇ ਉਹ ਆਈਡੀ ਬੰਦ ਹੋ ਜਾਂਦੀ ਕਿਵੇਂ ਚਿੱਤ ਜਾ ਇੱਕ ਵਾਰੀ ਤਾਂ ਹਨਾ ਦਿਲ ਜੇ ਨੂੰ ਹੁੰਦਾ ਹੀ ਆ ਦੁੱਖ ਜਿਹਾ।
ਹਾਂਜੀ ਹਾਂਜੀ, ਹੋ ਜਾਂਦਾ ਹੋ ਜਾਂਦਾ।
ਤੇ ਇਹਦੀ ਇੰਸਟਾ ਦੀ ਆਈਡੀ ਆ ਜਿਹੜੀ, ਉਹਨੂੰ ਫਾਲੋ ਕਰੋ ਤੇ ਬਾਈ ਨੂੰ ਜਿਹੜਾ ਆਰਡਰ ਕਰਨਾ, ਕਿਸੇ ਵੀ ਚੀਜ਼ ਦਾ ਆਰਡਰ ਕਰੋ, ਆਲ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਆ।
ਹਰੀ
ਜਿਉਂਦੇ ਰਹੋ।
ਧੰਨਵਾਦ।